ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਾਹਿਬ ਸਿੰਘ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਗੰਗਾਨਗਰ ਦਾ ਤੇ ਦੋਸਤੋ ਇਹ ਰਾਜਸਥਾਨ ਸਟੇਟ ਇਹਨੂੰ ਪੈਂਦੀ ਹੈ। ਗੰਗਾਨਗਰ ਤੋਂ ਸ੍ਰੀ ਕਰਨਪੁਰ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੇ ਉੱਤੇ ਸਾਹਿਬ ਸਿੰਘ ਵਾਲਾ ਪਿੰਡ ਆਉਂਦਾ ਤੇ ਗੋਦਾਰਾ ਡੇਅਰੀ ਫਾਰਮ ਆ ਦੋਸਤੋ ਇੱਥੇ, ਜਿੱਥੇ ਅੱਜ ਵੀਡੀਓ ਬਣਾ ਰਹੇ ਆ। ਟੋਟਲ 11 ਨਗ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ। ਇੱਥੇ ਜਿਹੜੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ, ਇਹਨਾਂ ਦੇ ਵਿੱਚ ਜਿਹੜਾ ਰੇਟ ਦੱਸਿਆ ਜਾਂਦਾ ਉਹ ਘਰ ਪਹੁੰਚਦਾ ਹੁੰਦਾ 500 ਕਿਲੋਮੀਟਰ ਤੱਕ। ਮਤਲਬ ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਤੁਸੀਂ ਪਸ਼ੂ ਮੰਗਾਉਣਾ ਹੈ, ਸਿਰਫ ਤੁਸੀਂ ਆ ਕੇ ਪਸ਼ੂ ਨੂੰ ਪਾਸ ਕਰਨਾ ਹੈ, ਤਸੱਲੀ ਕਰਨੀ ਹੈ। ਜਦੋਂ ਸੌਦਾ ਹੋ ਜਾਂਦਾ ਤੇ ਪਹੁੰਚ ਇਹਨਾਂ ਨੇ ਉਸੇ ਰੇਟ 'ਚ ਤੁਹਾਨੂੰ ਦੇ ਦੇਣੀ ਹੈ। ਅੱਜ ਦੀ ਵੀਡੀਓ ਦੇ ਵਿੱਚ 11 ਨਗ ਭਾਅ 70,000 ਘਰੇ ਪਹੁੰਚ ਤੋਂ ਸ਼ੁਰੂ ਹੋਣਗੇ ਤੇ 1,20,000 ਹਾਈਐਸਟ ਰੇਟ ਹੈ। ਗਾਂ ਤੁਸੀਂ ਇੱਕ ਵਾਰ ਵੀਡੀਓ ਜਿਹੜੀ ਉਹ ਦੇਖ ਲਈ ਆ, ਮੈਂ ਸਾਰੇ ਪਸ਼ੂਆਂ ਤੇ ਕੈਮਰਾ ਮਾਰਤਾ। ਉਦੋਂ ਬਾਅਦ ਚ ਆਪਾਂ ਇੱਕ ਇੱਕ ਕਰਕੇ ਤੋਰਦੇ ਜਾਵਾਂਗੇ, ਤੁਸੀਂ ਆਪਦੀ ਪਸੰਦ ਦੀ ਗਾਂ ਸਿਲੈਕਟ ਕਰ ਲਿਓ। ਬੇਨਤੀ ਫੇਰ ਆ ਵੀ ਪਹਿਲਾਂ ਜ਼ਰੂਰ ਪਹੁੰਚੋ, ਕਿਉਂਕਿ ਇਹ ਗੰਗਾਨਗਰ ਕੋਈ ਬਹੁਤਾ ਦੂਰ ਨਹੀਂ ਰਹਿ ਜਾਂਦਾ, ਪੰਜਾਬ ਦੇ ਬਾਰਡਰ ਦੇ ਉੱਤੇ ਲੱਗਦਾ ਇਹ ਜ਼ਿਲ੍ਹਾ ਤੇ ਸ਼ਹਿਰ ਦੇ ਬਿਲਕੁਲ ਨੇੜ ਇਹ ਪਿੰਡ ਰਹਿ ਜਾਂਦਾ, ਮੇਨ ਹਾਈਵੇ ਦੇ ਉੱਤੇ ਆ। ਆਓ ਬਾਈ ਤੋਂ ਡਿਟੇਲ ਪੁੱਛਣੀ ਸ਼ੁਰੂ ਕਰਦੇ ਆ, ਫਿਰ ਇਹ ਗਾਵਾਂ ਤੁਹਾਨੂੰ ਨਾਲ ਤੋਰ ਕੇ ਦਿਖਾਉਂਦੇ ਜਾਵਾਂਗੇ ਇੱਕ ਇੱਕ ਕਰਕੇ। ਮਨਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮਨਜੀਤ ਬਾਈ, 11 ਨਗ ਅੱਜ ਆਪਾਂ ਦਿਖਾ ਰਹੇ ਹਾਂ।
ਹਾਂਜੀ।
70 ਤੋਂ ਭਾਅ ਸ਼ੁਰੂ ਹੋ ਜਾਣਗੇ, ਇੱਕ ਵੀ ਹਾਈਐਸਟ ਹੈ।
ਹਾਂਜੀ, ਇੱਕ ਵੀ ਹਾਈਐਸਟ। ਦੁੱਧ ਵੀ 18-20 ਕਿਲੋ ਤੋਂ ਲੈ ਕੇ 34-35 ਕਿਲੋ ਤੱਕ ਵਹਿੜਾਂ ਹੈਗੀਆਂ ਆਪਣੇ ਕੋਲ।
ਠੀਕ ਹੈ, ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ, ਗਾਂ ਬੈਕ ਸਾਈਡ ਤੇ ਖੜੀ ਹੈ ਬਾਈ।
ਇਹ ਦੂਜੇ ਸੂਏ ਸੂਣ ਵਾਲੀ ਹੈ ਜੀ।
ਅੱਛਾ, ਇਹ ਗੱਭਣ ਹੈ।
ਹਾਂਜੀ, ਦਿਨ ਅਜੇ ਪਏ ਆ, 14-15 ਦਿਨ ਪਏ ਆ ਜੀ।
ਕਿੰਨੇ ਕੁ ਦਿਨ ਲਊ?
ਪਹਿਲਾਂ ਨੇ 30 ਲੀਟਰ ਦੁੱਧ ਦਿੱਤਾ ਵੱਛੀ ਨੇ।
ਠੀਕ ਹੈ। ਅੱਛਾ, ਇਹਦੀ ਪਹੁੰਚ ਕੀ ਭਾਅ 'ਚ ਹੋਊਗੀ?
ਦੂਜੇ ਸੂ ਇਹ ਆਪਣੇ ਇੱਕ ਵੀਹ ਚ ਪਹੁੰਚ ਕਰਦਾ।
ਖੋਲਿਓ ਬਾਈ। 1,20,000 ਦੇ ਵਿੱਚ ਦੋਸਤੋ ਪੰਜਾਬ ਦੇ ਵਿੱਚ ਤੁਸੀਂ 500 ਕਿਲੋਮੀਟਰ ਤੱਕ ਕਿਤੇ ਵੀ ਮੰਗਾ ਸਕਦੇ ਹੋ, ਇਸ ਰੇਟ 'ਚ ਪਹੁੰਚ ਜੂਗੀ। ਬਾਕੀ ਆਇਓ, ਕੋਲ ਖੜ ਕੇ ਸੌਦੇ ਹੋਣਗੇ, ਜਦੋਂ ਮੌਕੇ ਤੇ ਥੋੜਾ ਬਹੁਤ ਮਾਨਤਾਨ ਵੀ ਹੁੰਦਾ।
ਦੁੱਧ ਵੀ 34-35 ਕਿਲੋ ਆਰਾਮ ਨਾਲ ਹੀ ਦੇ ਦੂਗੀ ਵੱਛੀ, ਕਹਿਣ ਨੂੰ ਆਪਾਂ 40 ਕਹਿ ਦਈਏ ਤਾਂ ਵੀ।
ਠੀਕ ਹੈ,
ਫੁੱਲ ਹਾਈਟ ਵੱਡੀ, ਲੈਂਥ ਬਹੁਤ ਵੱਡੀ ਵੱਛੀ।
ਢਾਂਚਾ ਚੰਗਾ ਦੋਸਤੋ, ਹਵਾਨਾ ਬਣਾਉਣਾ ਸ਼ੁਰੂ ਕੀਤਾ ਆ, ਪਰ 15 ਦਿਨਾਂ ਦੀ ਕੱਚੀ ਹੈ। ਲਿਆ ਬਾਈ, ਪੂਰੇ ਪੇਟ ਵਾਲੀ ਇਹ ਗਾਂ। ਰਾਜਸਥਾਨ ਦੀ ਗਾਂ ਕਾਮਯਾਬ ਰਹਿੰਦੀ ਹੈ ਪੰਜਾਬ 'ਚ ਜਾ ਕੇ, ਕਿਉਂਕਿ ਉੱਥੇ ਪੌਣ ਪਾਣੀ ਹੋਰ ਚੰਗਾ ਮਿਲ ਜਾਂਦਾ, ਇੱਥੇ ਥੋੜਾ ਖੁਸ਼ਕ ਹੈ। ਸੋ ਬਾਕੀ ਸੰਭਾਲ ਤੇ ਡਿਪੈਂਡ ਕਰਦਾ। ਖੈਰ ਤੁਸੀਂ ਆ ਕੇ ਜ਼ਰੂਰ ਦੇਖਿਓ। ਇਹ ਪਹਿਲੇ ਨੰਬਰ ਤੇ ਤੁਹਾਨੂੰ ਗਾਂ ਦਿਖਾਈ, 1,20,000 ਇਹਦਾ ਰੇਟ ਆ ਦੋਸਤੋ, 500 ਕਿਲੋਮੀਟਰ ਤੱਕ ਪਹੁੰਚ ਵਿੱਚ ਹੈ ਇਹਦੇ। ਸੋ ਉਹ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ। ਜਿਹੜੀ 2 ਨੰਬਰ ਤੇ ਮਨਜੀਤ ਬਾਈ ਗਾਂ ਦਿਖਾਉਣੀ ਹੈ।
ਇਹ ਜੀ ਦੂਜੇ ਸੂਏ ਵੈੜ ਸੂਈ ਹੈ।
ਠੀਕ ਹੈ, ਕਿੰਨੇ ਦਿਨ ਹੋ ਗਏ ਇਹਨੂੰ ਅੱਜ ਸੂਈ ਨੂੰ?
ਇਹਨੂੰ ਆ ਚੌਥਾ ਦਿਨ ਹੈ ਜੀ, ਹੁਣ 20 ਤੋਂ ਬਾਹਰ ਇਹ ਦੁੱਧ ਤਿਆਰ ਹੈ।
ਠੀਕ ਹੈ, ਇਹ ਕੀ ਭਾਅ 'ਚ ਪਹੁੰਚ ਕਰਾਂਗੇ?
ਇਹ ਆਪਾਂ 95,000 ਦੀ ਪਹੁੰਚ ਕਰ ਦਾਂਗੇ, ਮਗਰ ਇਹਦੇ ਵੱਛੀ ਹੈ।
ਦੋਸਤੋ ਆਹ ਵੱਛੀ ਹੈ ਇਹਦੇ ਨਾਲ ਤੇ 95,000 ਚ ਘਰੇ ਪਹੁੰਚ ਜੂਗੀ, ਕਿਰਾਇਆ ਵਿੱਚ ਹੀ ਹੈ। ਤੋਰ ਦੇ ਬਾਈ, 20 ਕਿਲੋ ਦੁੱਧ ਇਸ ਟਾਈਮ ਹੈਗਾ।
25-26 ਕਿਲੋ ਦਾ ਆਰਾਮ ਨਾਲ ਹੀ ਦੇ ਦੂਗੀ।
ਠੀਕ ਹੈ, ਸੋ ਚੰਗਾ ਦੁੱਧ ਦੇਊਗੀ।
ਹਾਂਜੀ, ਬਾਕੀ ਚਵਾਈ ਚੂਈ ਦੀ ਬਹੁਤ ਚੰਗੀ ਹੈ।
ਓਕੇ, ਸੋ ਹਵਾਨਾ ਤੁਸੀਂ ਇਹਦਾ ਦੇਖ ਲਓ, 25-26 ਕਿਲੋ ਦੁੱਧ ਬਾਈ ਕਹਿੰਦਾ ਦੇਊਗੀ ਸੇਵਾ ਨਾਲ, ਇਸ ਟਾਈਮ 20 ਕਿਲੋ ਆ। ਲਿਆ ਬਾਈ, ਰਿਹਾਇਸ਼ ਦਾ ਇੱਥੇ ਫੁੱਲ ਪ੍ਰਬੰਧ ਆ, ਜੇ ਕੋਈ ਵੀਰ ਦੂਰ ਤੋਂ ਆਉਂਦਾ, ਜੇ ਨੇੜੇ ਤੋਂ ਆਉਣੇ ਆ ਤਾਂ ਤੁਸੀਂ ਭਾਵੇਂ ਦੋ ਟਾਈਮ ਚੋ ਕੇ ਵੀ ਘਰੇ ਮੁੜ ਜਾਓ, ਕਿਉਂਕਿ ਹਾਈਵੇ ਦੇ ਉੱਤੇ ਹੀ ਪੈਂਦਾ ਇਹ ਪਿੰਡ ਹੈ। ਤੇ ਇਹਦੇ ਨਾਲ ਵੱਛੀ ਵੀ ਬੜੀ ਚੰਗੀ ਆ, 95,000 ਦੀ ਇਹ ਗਾਂ ਘਰੇ ਪਹੁੰਚੂਗੀ। ਇਹ ਇਹਦੇ ਨਾਲ ਵੱਛੀ ਆ ਦੋਸਤੋ, ਸੰਭੀ ਸੰਭਾਈ ਚੌਥੇ ਦਿਨ ਦੀ ਵੱਛੀ ਦੀ ਹਾਈਟ ਲੈਂਥ ਤੁਸੀਂ ਦੇਖ ਲਓ, ਚੰਗੀ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਇਹ ਤੋਂ ਅੱਗੇ ਬਾਈ 3 ਨੰਬਰ ਤੇ ਜਿਹੜੀ ਗਾਂ,
ਇਹ 3 ਨੰਬਰ ਵੈੜ ਜੀ ਦੂਜੇ ਸੂਏ ਸੂਈ ਹੈ।
ਕਦੋਂ ਕਦੀ ਸੂਈ ਹੈ ਬਾਈ?
ਰਾਤ ਹੀ ਸੂਈ ਹੈ।
ਅੱਛਾ, ਇਹ ਰਾਤ ਹੀ ਸੂਈ।
ਹਾਂਜੀ, ਅਜੇ ਪੁੜੇ ਵੀ ਨਹੀਂ ਚੱਕੇ, ਜੇਰ ਜੂਰ ਬਿਲਕੁਲ ਕਲੀਅਰ, ਆਪਣੇ ਕੋਲ ਵੀਡੀਓ ਵੀ ਹੈਗੀ।
ਇਹਦਾ ਰੇਟ ਕੀ ਰਹੂ ਬਾਈ?
ਇਹ ਆਪਾਂ 1,20,000 ਦੀ ਇਹ ਪਹੁੰਚ ਕਰ ਦਾਂਗੇ ਜੀ।
ਤੋਰ ਦਈਏ ਬਾਈ। ਸੋ ਦੋਸਤੋ 1,20,000 ਚ ਇਹ ਪਹੁੰਚੂਗੀ ਘਰੇ।
ਹਾਂਜੀ,
ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਵੱਛਾ ਵੀ ਇਹਦਾ ਬੜਾ ਸੋਹਣਾ ਹੈ, ਖੈਰ ਹੈ ਵੱਛਾ। ਸੋ ਦੂਜਾ ਸੂਆ ਰਾਤ ਦੀ ਸੂਈ ਗਾਂ ਤੁਹਾਨੂੰ ਦਿਖਾ ਰਹੇ ਹਾਂ। ਭਰੇ ਹਵਾਨੇ 'ਚ ਦੇਖੋ ਇਹਨੂੰ ਤੁਸੀਂ, ਸੋਹਣਾ ਥਣ ਹੈ, ਸੋਹਣਾ ਹਵਾਨਾ।
ਪਹਿਲਾਂ ਤਾਂ 26 ਕਿਲੋ ਦੁੱਧ ਦਿੱਤਾ ਜੀ ਇਹਨੇ, 30-32 ਲੀਟਰ ਦੁੱਧ ਆਰਾਮ ਨਾਲ ਦੇ ਦੂਗੀ।
ਠੀਕ ਹੈ ਬਾਈ,
ਕਹਿਣ ਨੂੰ ਭਾਵੇਂ 35-36 ਕਹਿ ਦਈਏ, ਪਰ ਸੇਵਾ ਹੋਈ ਤਾਂ 35-36 ਵੀ ਦੇ ਸਕਦੀ।
ਠੀਕ, ਓਕੇ ਲਿਆ ਬਾਈ। ਸੋ ਚੰਗੀ ਸੇਵਾ ਨਾਲ ਚੰਗਾ ਦੁੱਧ ਚੋਲੋਗੇ। ਖੈਰ ਇਹ ਦੁੱਧ ਰੇਟ ਦੇ ਹਿਸਾਬ ਤੇ ਵੀ ਦੇਖੀਏ 1,20,000 ਚ ਕਿਰਾਇਆ ਵੀ ਵਿੱਚ ਹੀ ਹੈ। ਤੇ ਹਾਲਾਂਕਿ ਜਦੋਂ ਆਓਗੇ ਦੋ ਗਾਵਾਂ ਖਰੀਦੋਗੇ ਤਾਂ ਵੱਧ ਮਾਨਤਾਨ ਹੋ ਜਾਊਗਾ, ਇੱਕ ਖਰੀਦੋਗੇ ਤਾਂ ਵੀ ਕੋਈ ਥੋੜੀ ਬਹੁਤ ਛੋਟ ਹੋ ਜਾਂਦੀ ਹੁੰਦੀ ਹੈ। ਸੋ ਆ ਕੇ ਪਹਿਲਾਂ ਪਸ਼ੂ ਸਿਲੈਕਟ ਕਰੋ। ਫਿਟਿੰਗ ਵਾਲਾ ਹਵਾਨਾ ਦੱਸੋ। ਜੇ ਇਹਦਾ ਵੱਛਾ ਮੇਰੇ ਖਿਆਲ 'ਚ ਬਾਈ ਉਹ ਵਾਈਟ ਵੱਛਾ ਇਹਦਾ?
ਨਹੀਂ, ਵਾਈਟ ਤੋਂ ਅਗਲਾ ਜੀ, ਬਲੈਕ ਵਾਲਾ।
ਅੱਛਾ, ਵਾਈਟ ਤੋਂ ਅਗਲਾ ਡੱਬਾ ਵੱਛਾ ਹੈ, ਠੀਕ ਹੈ, ਓਕੇ।
ਹਾਂਜੀ,
ਇਹ ਤੋਂ ਅੱਗੇ ਬਾਈ ਜਿਹੜੀ ਵੈੜ ਹੈ,
ਇਹ ਵੈੜ ਦੂਜੇ ਸੂਏ ਸੂਈ ਹੈ ਜੀ, ਮੂੰਹ ਛਿੱਗੀ, ਅੱਜ ਤੀਜਾ ਦਿਨ ਹੈ ਜੀ।
ਕਿੰਨਾ ਚਿਰ ਹੋ ਗਿਆ ਬਾਈ? ਕਿੰਨਾ ਦੁੱਧ ਹੋਊਗਾ ਹੁਣ?
ਹੁਣ 18-19 ਕਿਲੋ ਹੋਊਗਾ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ 1.10 ਦੀ ਪਹੁੰਚ ਕਰ ਦਾਂਗੇ।
ਠੀਕ ਹੈ, ਦਿਨ ਕਿੰਨੇ ਹੋਏ ਦੱਸਿਆ ਸੂਈ?
ਦਿਨ ਪਰਸੋਂ ਸੂਈ ਹੈ,
ਤੋਰਿਓ ਬਾਈ, ਪਰਸੋਂ ਦੀ ਸੂਈ ਦੋਸਤੋ।
ਮਗਰ ਇਹਦੇ ਵੱਛੀ ਹੈ ਬਹੁਤ ਸੋਹਣੀ ਵਾਈਟ ਵਾਲੀ।
ਅੱਛਾ, ਵਾਈਟ ਵੱਛੀ ਹੈ ਇਹ।
ਹਾਂਜੀ,
ਠੀਕ ਹੈ ਦੋਸਤੋ, ਵਾਈਟ ਵੱਛੀ ਹੈ। ਵੱਛੀ ਦਾ ਵੀ ਮੁੱਲ ਵੇਖਿਓ ਤੁਸੀਂ, ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ। ਰੇਟ ਇਹਦਾ ਕਿੰਨਾ ਬੋਲਿਆ ਬਾਈ?
1.10 ਦੀ ਪਹੁੰਚ ਹੈ ਜੀ।
1.10 ਦੀ ਪਹੁੰਚ। ਤੇ ਤੁਹਾਨੂੰ ਮੈਂ ਵੱਛੀ ਦਿਖਾਊਂਗਾ। ਸੋਹਣਾ ਢਾਂਚਾ ਦੋਸਤੋ, ਉੱਤੋਂ ਬਿਲਕੁਲ ਸਿੱਧੀ ਹੈ।
ਦੁੱਧ ਵੀ 30 ਲੀਟਰ, 30 ਲੀਟਰ ਆਰਾਮ ਨਾਲ ਦੇ ਦੂਗੀ।
ਠੀਕ ਹੈ, ਘੁਮਾ ਲਿਆ ਬਾਈ। 30 ਲੀਟਰ ਦੁੱਧ ਦੋਸਤੋ ਬਾਈ ਕਹਿੰਦਾ ਵੀ ਆਰਾਮ ਨਾਲ ਦੇ ਦੂਗੀ। ਇਦਾਂ ਦੀ ਇਹ ਗਾਂ 1,10,000 ਚ ਪਹੁੰਚ ਬਾਈ ਨੇ ਰੱਖੀ ਹੈ। ਥਣ ਹੱਥੀਂ ਚਵਾਈ ਵਾਲੇ ਆ, ਹਵਾਨਾ ਸੋਹਣਾ ਤੇ ਇਹਦੀ ਵੱਛੀ ਦੇਖਿਓ ਇੱਕ ਵਾਰ। ਆਹ ਵੱਛੀ ਇਸ ਵੈੜ ਦੇ ਨਾਲ ਹੈ। ਵੱਛੀ ਦੇਖ ਕੇ ਵੀ ਜੀ ਕਰੂਗਾ ਖਰੀਦਣ ਨੂੰ। ਤੁਸੀਂ ਇਹ ਵੱਛੀ ਵਾਲੀ ਗਾਂ ਖਰੀਦ ਸਕਦੇ ਹੋ ਦੋਸਤੋ। ਇਹਦੇ ਨਾਲ ਇੱਕ ਹੋਰ ਗਾਂ ਤੁਹਾਨੂੰ ਦਿਖਾਉਣਾ ਹੈ, ਚੰਗੀ ਤਿਆਰ ਹੋਈ ਵੀ ਹੈ। ਬਾਈ ਕੀ ਡਿਟੇਲ ਹੈ ਇਹਦੀ?
ਇਹ ਦੂਜੇ ਸੂਏ ਸੂਈ ਹੈ ਜੀ ਵੈੜ, ਮੂੰਹ ਛਿੱਗੀ, ਕੱਲ ਸੂਈ ਹੈ।
ਕਦੋਂ ਕਦੀ ਸੂਈ ਹੈ? ਕੱਲ ਹੀ ਸੂਈ ਹੈ। ਅੱਛਾ, ਇਹਦੀ ਪਹੁੰਚ ਕਿੰਨੇ ਚ ਹੋਣੀ ਹੈ ਬਾਈ?
ਹਾਂਜੀ, ਇਹਦੀ 1.11 ਦੀ ਇਹਦੀ ਪਹੁੰਚ ਕਰਨਾ ਜੀ।
ਠੀਕ ਹੈ, 1,11,000 ਦੀ ਦੱਸੋ।
ਹਾਂਜੀ ਹਾਂਜੀ,
ਇਹ ਵੱਛਾ ਇਹਦੇ ਨਾਲ ਤੇ ਇਹ ਕੱਲ ਦੀ ਸੂਈ ਵੀ ਹੈ, ਹਜੇ ਪੁੜੇ ਵੀ ਪੂਰੇ ਚੱਕੇ ਨਹੀਂ ਗਏ ਗਾਂ ਨੇ। ਥਣ ਬੜਾ ਸੋਹਣਾ ਹੱਥੀਂ ਚਵਾਈ ਵਾਸਤੇ।
ਦੁੱਧ ਵੱਛੀ 28-30 ਕਿਲੋ ਇਹ ਦੇ ਦੂਗੀ।
ਠੀਕ ਹੈ, ਸੋ 1,11,000 ਚ ਪਹੁੰਚ ਇਹਦੀ ਹੋਊਗੀ।
ਹਾਂਜੀ, ਬਾਕੀ ਕੁਆਲਿਟੀ ਕੁਆਲਿਟੀ ਵਾਈਜ਼, ਬਰੀਡ ਵਾਈਜ਼ ਬਹੁਤ ਚੰਗੀ ਹੈ।
ਠੀਕ ਹੈ, ਸੋਹਣੀ ਗਾਂ ਦੋਸਤੋ, 1,11,000 ਚ ਘਰੇ ਪਹੁੰਚਣੀ ਹੈ।
ਚੱਲ ਬੇਟਾ ਚੱਲ।
ਥਣ ਬਹੁਤ ਸੋਹਣਾ, ਹਵਾਨਾ ਬਹੁਤ ਸੋਹਣਾ ਹੈ, ਭਰਿਆ ਹਵਾਨਾ ਤੁਸੀਂ ਦੇਖ ਰਹੇ ਹੋ। ਸੁਬਾਹ ਹੀ ਵੀਡੀਓ ਬਣਾ ਰਹੇ ਹਾਂ। ਲੈ ਆ ਬਈ ਵਾਪਸ। ਸਟਰਕਚਰ ਦੇਖਿਓ ਵੈੜ ਦਾ ਦੋਸਤੋ, ਤੁਹਾਨੂੰ ਪਸੰਦ ਆਊ। 1,11,000 ਚ ਗਾਂ ਘਰੇ ਪਹੁੰਚਦਾ ਰੇਟ ਹੈ। ਥਣ ਹੱਥੀਂ ਚੁਆਈ ਵਾਲੇ ਆ ਤੇ ਹਵਾਨਾ ਵੀ ਤੁਸੀਂ ਦੇਖੋ ਫਿਟਿੰਗ ਵਾਲਾ ਹੈ, ਫੁੱਲ ਸਾਈਜ਼ ਹਵਾਨਾ ਹੈ, ਸੋਹਣਾ ਦੁੱਧ ਪਾਊਗੀ। ਸੋ ਇਹਦੇ ਨਾਲ ਮੇਲ ਕਾਫ ਹੈ। ਇਦੋਂ ਅੱਗੇ ਤੁਹਾਨੂੰ ਜਰਸੀ ਦਿਖਾਊਂਗਾ।
ਇਹ ਜਰਸੀ ਮੂੰਹੋਂ ਦੋਂਦੀ ਹੈ ਜੀ।
ਠੀਕ ਹੈ। ਅੱਛਾ,
ਪਰਸੋਂ ਹੀ ਸੂਈ ਹੈ ਜੀ, ਤੋਂ ਆਪਾਂ ਲਈ ਹੈ, ਬਾਈ ਨੇ ਪ੍ਰੀਤ ਬੁੱਲ ਦੀ ਦੱਸ ਕੇ ਦਿੱਤੀ ਆਪਾਂ ਨੂੰ।
ਠੀਕ ਹੈ ਬਾਈ।
ਮਗਰ ਇਹਦੇ ਵੱਛਾ, ਪਰਸੋਂ ਹੀ ਸੂਈ ਹੈ, 16 17 ਕਿਲੋ ਹੁਣ ਬੋਲਾ ਹੋਊਗਾ।
ਠੀਕ ਹੈ।
ਵੱਛੀ ਦੁੱਧ ਦੇ ਦੂਗੀ 20 ਕਿਲੋ।
ਰੇਟ ਇਹਦਾ ਕੀ ਰਹਿਣਾ?
ਰੇਟ ਆਪਾਂ ਜੀ ਵਾਜਿਬ ਜਮਾਂ 85 ਦੀ ਪਹੁੰਚ ਕਰਦਾ।
ਠੀਕ ਹੈ ਬਾਈ, ਖੋਲੀ। ਸੋ ਦੋਸਤੋ 85,000 ਦੀ ਪਹੁੰਚ ਹੋਊਗੀ, ਦੋ ਦੰਦ ਮੂੰਹ ਦੇ ਵਿੱਚੋਂ, ਸੂਆ ਪਹਿਲਾ।
ਕਨਫਰਮ ਦੋ ਦੰਦ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਹਵਾਨਾ ਫਿਟਿੰਗ ਵਾਲਾ, ਢਾਂਚਾ ਤੁਸੀਂ ਇਹਦਾ ਇਸ ਤਰੀਕੇ ਨਾਲ ਦੇਖ ਲਓ। ਬਾਕੀ ਕੋਲੋਂ ਆ ਕੇ ਪਸ਼ੂ ਤੁਸੀਂ ਪਾਸ ਕਰ ਲਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ। ਲਿਆ ਬਾਈ ਵਾਪਸ। ਸੋ ਇਹ ਵੱਛੇ ਵਾਲੀ ਜਰਸੀ ਹੈ ਦੋਸਤੋ, ਪਹਿਲਾ ਸੂਆ, 85,000 ਦੀ ਘਰੇ ਪਹੁੰਚੂਗੀ। ਹਵਾਨਾ ਫਿਟਿੰਗ ਵਾਲਾ ਸੋਹਣਾ ਹਵਾਨਾ। ਉਹ ਇਸ ਤੋਂ ਅੱਗੇ ਬਾਈ ਜਿਹੜੀ ਗਾਂ,
ਇਹ ਵੈੜ ਰਾਤ ਹੀ ਸੂਈ ਹੈ ਜੀ, ਮੂੰਹੋਂ ਦੋ ਦੰਦ ਹੈ।
ਠੀਕ ਹੈ,
ਹਾਈਟ ਲੈਂਥ ਫੁੱਲ ਹੀ, ਜਿੰਨੀ ਕਹਿ ਦੋ ਉਨੀ ਜ਼ਿਆਦੇ ਹੈ।
ਸਹੀ ਹੈ। ਵੱਛੀ ਇਹਦੇ ਨਾਲ ਵੀ?
ਹਾਂ, ਇਹਦੇ ਮਗਰ ਵੱਛੀ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹ 96,000 ਦੀ ਪਹੁੰਚ ਕਰ ਦਾਂਗੇ।
ਠੀਕ ਹੈ, ਤੋਰ ਦਈਏ ਬਾਈ। ਦੋਸਤੋ ਰਾਤ ਦੀ ਸੂਈ, 96,000 ਦੀ ਪਹੁੰਚ, ਵੱਛੀ ਇਹਦੇ ਨਾਲ ਵੀ ਬਹੁਤ ਸੋਹਣੀ ਹੈ।
ਮੂੰਹੋਂ ਦੋ ਦੰਦ ਹੈ ਜੀ ਕਨਫਰਮ,
ਠੀਕ ਹੈ, ਦੋ ਦੰਦ ਮੂੰਹ ਦੇ।
ਤੇ ਹਾਈਟ ਲੈਂਥ ਐਂ ਲੱਗਦੀ ਦੂਜੇ ਸੂਏ ਗਾਂ ਵਾਲੀ ਹੁੰਦੀ ਹੈ।
ਸੋ ਇਹਦਾ ਵੀ ਢਾਂਚਾ, ਥਣ, ਹਵਾਨਾ ਤੁਸੀਂ ਦੇਖ ਸਕਦੇ ਹੋ।
ਕਮਾਲਾ
ਕਮਾਲੀ ਬਈ।
ਦੁੱਧ ਇਹ ਵੀ ਨਾ ਵੱਛੀ 21-22 ਕਿਲੋ ਦੇ ਦੂਗੀ, ਨਾਲੇ ਕ੍ਰਾਸ ਬਰੀਡ ਦੀ ਹੈ, ਨਾ ਗਰਮੀ ਨਾ ਸਰਦੀ ਕੁਛ ਨਹੀਂ ਬਣਾਉਂਦੀ।
ਠੀਕ ਹੈ, ਸਹੀ। ਇਸ ਤੋਂ ਅੱਗੇ ਦੋਸਤੋ ਇਹ ਵੀ ਸੂਈ ਸਵਾਈ ਵੈੜ। ਮਨਜੀਤ ਬਾਈ, ਇਦੋਂ ਅੱਗੇ ਜਿਹੜੀ ਇਹ ਵਾਈਟ,
ਇਹ ਮੂੰਹੋਂ ਦੋ ਦੰਦ ਹੈ ਜੀ, ਪਹਿਲਣ ਸੂਈ ਹੈ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਇਹ ਪਰਸੋਂ ਸੂਈ ਹੈ।
ਪਰਸੋਂ ਸੂਈ ਹੈ।
ਹਾਂ, ਮਗਰ ਇਹਦੇ ਵੱਛਾ ਹੈ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਬਾਈ?
ਹਾਂਜੀ, ਇਹ ਆਪਾਂ 82 ਦੀ ਪਹੁੰਚ ਕਰ ਦਾਂਗੇ।
ਠੀਕ ਹੈ, ਤੋਰ ਦੀ ਬਾਈ, 82,000 ਦੀ ਪਹੁੰਚ ਦੋਸਤੋ, ਦੋ ਦੰਦ ਮੂੰਹ ਦੇ ਵਿੱਚੋਂ, ਸੂਈ ਤਾਜੀ ਹੈ, ਵੱਛੇ ਨੂੰ ਜਨਮ ਦਿੱਤਾ ਹੈ।
ਦੁੱਧ ਵੱਛੀ ਇਹ ਵੀ 20 ਕਿਲੋ ਦੇ ਦੂਗੀ ਆਰਾਮ ਨਾਲ, ਕਿਉਂਕਿ ਬਰੀਡ ਵਾਈਜ਼ ਬਹੁਤ ਚੰਗੀ ਹੈ, ਫੁੱਲ ਬਰੀਡ ਦੀ ਹੈ।
20 ਕਿਲੋ। ਠੀਕ ਹੈ, 20 ਕਿਲੋ ਦੁੱਧ ਦੋਸਤੋ ਬਾਈ ਕਹਿੰਦਾ ਪਾ ਦੇਣਾ ਇਹਨੇ। ਅੱਗੋਂ ਕਰਕੇ ਘੁਮਾ ਲਾ ਭਾਵੇਂ।
ਵਾਪਸ ਮੋੜ ਲਓ। ਹਵਾਨਾ ਫਿਟਿੰਗ ਵਾਲਾ ਦੋਸਤੋ ਇਹਦਾ ਵੀ। ਇਸ ਤੋਂ ਅੱਗੇ ਤੁਹਾਨੂੰ ਇੱਕ ਹੋਰ ਗਾਂ ਦਿਖਾਉਣੇ ਆ। ਆ ਬਾਈ, ਇਹ ਤੋਂ ਅੱਗੇ ਜਿਹੜੀ ਗਾਂ?
ਪਹਿਲਣ ਵਹਿੜ ਹੈ ਜੀ ਇਹ ਵੀ। ਮੂੰਹੋਂ ਦੋਂਦੀ ਹੈ।
ਸੂਈ ਵੀ ਹੈ?
ਹਾਂਜੀ, ਸੂਈ ਹੈ, ਮਗਰ ਇਹਦੇ ਵੱਛਾ ਜੀ।
ਠੀਕ ਹੈ।
ਹੁਣ ਇਹਦੇ ਕੋਈ 16 ਕਿਲੋ ਬੋਲਾ ਹੋਣਾ।
ਠੀਕ ਹੈ ਬਾਈ।
ਚੌਥਾ ਕੁ ਦਿਨ ਅੱਜ ਸੂਈ ਨੂੰ।
ਡਿਮਾਂਡ ਇਹਦੀ?
ਡਿਮਾਂਡ ਇਹ 70 ਦੀ ਪਹੁੰਚ ਕਰ ਦਾਂਗੇ।
70,000 ਦੀ ਦੋਸਤੋ ਪਹੁੰਚ, ਪਹਿਲਣ, ਦੋ ਦੰਦ, ਵੱਛੇ ਨੂੰ ਜਨਮ ਦਿੱਤਾ। ਵੱਛਾ ਵਾਈਟ ਰੰਗ ਦਾ ਬਹੁਤ ਸੋਹਣਾ, ਇਹਦੇ ਨਾਲ ਢਾਂਚਾ ਵਹਿੜ ਦਾ ਤੁਸੀਂ ਦੇਖ ਲਓ। ਘੁਮਾ ਲਾ ਬਈ, ਲਿਆਓ ਵਾਪਸ। ਸੋ ਇਹ ਪਹਿਲਣ ਵਹਿੜ ਆ। 10ਵੇਂ ਨੰਬਰ ਤੇ ਦੋਸਤੋ ਗਾਂ ਤੁਹਾਨੂੰ ਦਿਖਾਵਾਂਗੇ। ਇਹ ਗੱਭਣ ਆ ਬਾਈ?
ਹਾਂਜੀ, ਇਹ ਗੱਭਣ ਹੈ, ਤੀਜੇ ਸੂਏ ਸੂਗੀ।
ਠੀਕ ਹੈ, ਕਿੰਨਾ ਚਿਰ ਲੈਂਦੀ ਹੈ?
ਦੁੱਧ 25-26 ਕਿਲੋ ਦੇ ਦਿੰਦੀ ਹੈ, ਦੇਣਾ ਜੇ 12-13 ਪਿਆ ਜੀ ਇਹਦੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਆਪਾਂ 75 ਦੀ ਇਹ ਪਹੁੰਚ ਕਰ ਦਾਂਗੇ।
75 ਦੀ ਪਹੁੰਚ ਹੋ ਜੂਗੀ ਦੋਸਤੋ। 11-12 ਦਿਨ ਹਜੇ ਇਹਦੇ ਬਾਕੀ ਹੈ।
ਦੁੱਧ 25 ਕਿਲੋ ਖੁੱਲ੍ਹਾ ਹੀ ਦੇ ਦਿੰਦੀ ਹੈ ਜੀ।
ਠੀਕ ਹੈ।
ਸੂਗੀ ਤੀਜੇ।
ਹਵਾਨਾ ਬਣਾਉਣਾ ਸ਼ੁਰੂ ਕਰਤਾ। ਛੋਟੇ ਕੱਦ ਕਾਠ ਦੀ ਇਹ ਗਾਂ, ਹਾਈਟ ਇਹਦੀ ਛੋਟੀ ਹੈ, ਲੰਬਾਈ ਚੰਗੀ ਆ, ਵਜਨ ਚੰਗਾ। ਲਿਆ ਬਾਈ ਵਾਪਸ। ਬਾਕੀ ਇੱਕੋ ਵੀਰ ਤੁਰਿਆ ਸਾਰੇ ਪਸ਼ੂਆਂ ਨਾਲ, ਤੁਹਾਨੂੰ ਹਾਈਟ ਦੀ ਜੱਜਮੈਂਟ ਕੱਲੇ ਕੱਲੇ ਦੀ ਆ ਜੂਗੀ। ਸੋ ਇਹ 75 ਚ ਪਹੁੰਚ ਹੋ ਜਾਣੀ ਹੈ। ਇੱਕ ਗਾਂ ਲਾਸਟ ਉੱਤੇ ਦਿਖਾਉਣੇ ਆ ਦੋਸਤੋ। ਮਨਜੀਤ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵਹਿੜ ਦੂਜੇ ਸੂਏ ਸੂਣ ਵਾਲੀ।
ਕਿੰਨਾ ਕੁ ਚਿਰ ਲਊਗੀ?
ਇਹ ਦਿਨ 10-12 ਬਾਕੀ ਹੈ ਜੀ। ਇਹ ਆਇਰ ਸ਼ਹਿਰ ਚ ਪੈਂਦੀ ਹੈ।
ਕੀ ਰੇਟ 'ਚ ਇਹਦੀ ਪਹੁੰਚ ਹੋਊਗੀ?
ਰੇਟ ਇਹਦੀ 98,000 ਦੀ ਪਹੁੰਚ ਕਰਦਾ।
ਠੀਕ ਹੈ, ਤੋਰ ਦੀਂ ਬਾਈ। ਦੂਜਾ ਸੂਆ ਦੋਸਤੋ, ਦਿਨ ਹਜੇ ਲੈਂਦੀ ਹੈ ਸੂਣ 'ਚ, 98,000 ਦੀ ਇਹ ਪਹੁੰਚ ਹੋਊਗੀ। ਸੋ ਢਾਂਚਾ ਤੁਸੀਂ ਇਹਦਾ ਦੇਖ ਲਓ, ਹਜੇ ਦਿਨ ਇਹ ਲੈਂਦੀ ਹੈ ਸੂਣ ਚ। ਮੋੜ ਲਾ ਵੀਰੇ ਵਾਪਸ।
ਘੁਮਾ ਲਾ।
ਘੁਮਾ ਲਿਆ।
ਤੇ ਆਪਣੇ ਕੋਲੇ ਅੱਜ ਹੀ ਆਈ ਹੈ, ਥੋੜੀ ਖਾਧਾ ਪੀਤਾ ਨਹੀਂ ਤਾਂ ਪਤਲੀ ਲੱਗਦੀ ਹੈ।
ਅੱਛਾ।
ਵੱਛੀ ਬਹੁਤ ਚੰਗੀ। ਦੁੱਧ ਇਹ ਵੀ 30 ਕਿਲੋ ਦੇ ਦੇਣਾ ਜੀ।
ਠੀਕ ਹੈ। ਸੋ ਇਹ ਦੋਸਤੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ। 11 ਨਗ ਦਿਖਾਤੇ ਆ, ਰੇਟ ਤੁਹਾਨੂੰ ਦੱਸਤੇ ਆ, ਪਸ਼ੂ ਦਿਖਾਤੇ ਆ। ਜਿਹਨੇ ਖਰੀਦਣਾ ਹੈ ਪਸ਼ੂ ਉਹ ਕੋਲ ਆਵੇ ਤੇ ਆਪ ਤਸੱਲੀ ਕਰਕੇ ਖਰੀਦੇ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਸੋ ਬਹੁਤ ਮਿਹਰਬਾਨੀ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਰਾਜਸਥਾਨ ਦੇ ਗੰਗਾਨਗਰ ਜ਼ਿਲ੍ਹੇ ਦੇ ਪਿੰਡ ਸਾਹਿਬ ਸਿੰਘ ਵਾਲੇ ਚੋਂ ਤੁਹਾਨੂੰ ਇਹ ਵੀਡੀਓ ਦਿਖਾਈ ਹੈ। ਮਿਹਰਬਾਨੀ।